ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਲਸਣ ਦੀ ਵੀਡੀਓ, ਕਿਉਂਕਿ ਸਰਦੀਆਂ ਹੁਣ ਖਤਮ ਹੋ ਚੁੱਕੀਆਂ ਨੇ ਹਨਾ, ਤੇ ਘਰ ਘਰ ਆਪਣੇ ਲਸਣ ਲਗਾਇਆ ਹੁੰਦਾ ਤੇ ਉਹਨੂੰ ਆਪਾਂ ਮਤਲਬ ਕਿ ਇੱਕ ਸਾਲ ਤੱਕ ਕਿੱਦਾਂ ਸਟੋਰ ਕਰਕੇ ਰੱਖ ਸਕਦੇ ਹਾਂ, ਵੀ ਇੱਕ ਸਾਲ ਤੱਕ ਆਪਾਂ ਕਿੱਦਾਂ ਬਚਾ ਕੇ ਰੱਖ ਸਕਦੇ ਹਾਂ। ਜੇ ਆਪਾਂ ਲਸਣ ਮਤਲਬ ਕਿ ਪੱਟ ਕੇ ਆਪਾਂ, ਠੀਕ ਹੈ, ਲਸਣ ਇਦਾਂ ਹੀ ਲਿਫਾਫੇ ਦੇ ਵਿੱਚ ਪਾ ਕੇ ਪੱਟ ਕੇ ਉਹਦੇ ਉੱਤੇ ਭੁੱਕਾ ਹੀ ਕੱਟ ਕੇ ਲਿਫਾਫੇ 'ਚ ਪਾ ਕੇ ਰੱਖ ਦਿੰਦੇ ਆ, ਉਹਦੇ ਨਾਲ ਆਪਣਾ ਲਸਣ ਮਤਲਬ ਕਿ ਸਾਰਾ ਖਰਾਬ ਹੋ ਜਾਂਦਾ, ਉੱਲੀ ਲੱਗ ਜਾਂਦੀ ਹੈ ਗਿੱਲੇ ਲਸਣ ਨੂੰ। ਤੇ ਉਹਨੂੰ ਕਿੱਦਾਂ ਸੰਭਾਲਣਾ। ਤੇ ਚਲੋ ਜੀ, ਚੱਲਦੇ ਆਪਾਂ। ਲੋ ਜੀ, ਇਹ ਹੈਗਾ ਜੀ ਆਪਣਾ ਲਸਣ। ਬਾਕੀ ਜਿਹੜਾ ਸਾਡਾ ਮਤਲਬ ਕਿ ਘਰ ਦਾ ਲਸਣ ਆ, ਉਹ ਹਲੇ ਪੱਟਣ ਵਾਲਾ, ਠੀਕ ਹੈ ਜੀ, ਹਲੇ ਪੱਟਿਆ ਨਹੀਂ ਹੈਗਾ। ਤੇ ਬਾਕੀ ਇਹ ਲਸਣ ਮੈਂ ਲਿਆ ਸੀ ਮੁੱਲ, ਦੇਖੋ ਇਹ ਵੀ ਗਿੱਲਾ ਪਿਆ ਲਸਣ। ਹੁਣ ਜੇ ਮੈਂ ਇਹਨੂੰ ਲਿਫਾਫੇ ਦੇ ਵਿੱਚ ਗੱਠ ਦੇ ਕੇ ਇਦਾਂ ਹੀ ਰੱਖ ਦੂੰਗੀ ਤਾਂ ਇਹਨੂੰ ਲੱਗ ਜੂਗੀ ਜੀ ਉੱਲੀ, ਠੀਕ ਹੈ ਜੀ, ਸਾਰੇ ਨੂੰ ਉੱਲੀ ਲੱਗ ਜੂਗੀ ਤੇ ਸਾਰਾ ਆਪਣਾ ਲਸਣ ਵਰਤਣਯੋਗ ਨਹੀਂ ਰਹਿਣਾ ਹੈਗਾ, ਸਾਰਾ ਖਰਾਬ ਹੋ ਜੂਗਾ, ਠੀਕ ਹੈ ਜੀ। ਤੇ ਆਪਾਂ ਨੇ ਕੀ ਕਰਨਾ ਜੀ, ਹੁਣ ਲਸਣ ਨੂੰ ਆਪਾਂ ਕਿੱਦਾਂ ਰੱਖਣਾ ਤੇ ਕਿਸ ਤਰੀਕੇ ਨਾਲ ਰੱਖਣਾ। ਜਿਹੜਾ ਤਾਜ਼ਾ ਲਸਣ ਹੁੰਦਾ ਜੀ, ਉਹ ਲਸਣ ਨੂੰ ਆਪਾਂ ਕੀ ਕਰਨਾ ਜੀ, ਉਹਨੂੰ ਮਤਲਬ ਕਿ ਗੱਠੀ ਜੀ ਬਣਾ ਕੇ, ਮਤਲਬ ਕਿ ਖਾਸੀ ਗੱਠੀ ਜੀ ਬਣਾ ਕੇ, ਠੀਕ ਹੈ ਜੀ, ਉਹਦੇ ਉੱਤੇ ਇਦਾਂ ਮਤਲਬ ਕਿ ਗੱਠ ਜੀ ਦੇ ਕੇ, ਗੱਠੀ ਬਣਾ ਕੇ ਇੰਨੀ ਸਾਰੀ ਹਨਾ, ਠੀਕ ਹੈ, ਇਕੱਠਾ ਕਰਕੇ ਲਸਣ, ਤੇ ਉਹਨੂੰ ਦੇਖੋ ਜੀ ਮੈਂ ਤੁਹਾਨੂੰ ਕਰਕੇ ਦਿਖਾਨੀ ਆ। ਇਦਾਂ ਇਦਾਂ ਗੱਠੀ ਜੀ ਬਣਾ ਕੇ ਨਾ ਸਾਰੇ ਲਸਣਾਂ ਦੀ, ਇਹਦੇ ਹੁਣ ਭੁੱਕਾ ਤਾਂ ਹੈ ਨਹੀਂ, ਇਹਦੇ ਭੁੱਕਾ ਵੱਢੀਆਂ ਹੋਈਆਂ ਨੇ। ਇਦਾਂ ਗੱਠੀ ਬਣਾ ਕੇ ਉਹਨੂੰ ਬੰਨ ਕੇ ਕਿਸੇ ਅਜਿਹੀ ਮਤਲਬ ਕਿ ਖੁੱਲੀ ਹਵਾਦਾਰ ਕਮਰੇ ਦੇ ਵਿੱਚ ਰੱਖਣਾ, ਖੁੱਲੇ ਹਵਾਦਾਰ ਕਮਰੇ 'ਚ ਰੱਖਣਾ, ਜਿੱਥੇ ਨਾ ਤਾਂ ਉਹਨੂੰ ਚਾਨਣ ਪਵੇ ਤੇ ਨਾ ਹੀ ਉਹਨੂੰ ਧੁੱਪ ਪਵੇ, ਠੀਕ ਹੈ ਜੀ। ਅਜਿਹੀ ਥਾਂ ਤੇ ਰੱਖਣਾ ਜਿਹਨਾਂ ਨਾਲ ਆਪਣਾ ਲਸਣ ਮਤਲਬ ਕਿ ਥੋੜਾ ਜਿਹਾ ਸੁੱਕ ਜੂਗਾ, ਠੀਕ ਹੈ। ਤੇ ਹੁਣ ਜਦੋਂ ਉਹ ਲਸਣ ਸੁੱਕ ਗਿਆ, ਫਿਰ ਉਹਨੂੰ ਆਪਾਂ ਕੀ ਕਰਨਾ ਹੈ ਜੀ, ਇੱਕ ਲਿਫਾਫੇ ਦੇ ਵਿੱਚ ਪੈਕਿੰਗ ਕਰਕੇ ਉਹਦੀ ਉੱਪਰੋਂ ਗੱਠ ਦੇ ਕੇ, ਫਿਰ ਦੂਜੇ ਲਿਫਾਫੇ ਦੇ ਵਿੱਚ ਪੈਕਿੰਗ ਕਰਕੇ ਗੱਠ ਦੇ ਕੇ, ਫਿਰ ਉਹਨੂੰ ਆਪਾਂ ਕਿਤੇ ਜਿੱਥੇ ਵੀ ਆਪਾਂ ਰੱਖਦੇ ਆ ਲਸਣ, ਉੱਥੇ ਰੱਖ ਦੇਣਾ ਤੇ ਆਪਣਾ ਲਸਣ ਬਿਲਕੁਲ ਖਰਾਬ ਨਹੀਂ ਹੋਣਾ। ਹੁਣ ਜਿਵੇਂ ਇਹ ਵਾਲਾ ਲਸਣ ਆ, ਇਹਨੂੰ ਆਪਾਂ ਕੀ ਕਰਨਾ, ਇਹ ਆਪਣਾ ਲਸਣ ਗਿੱਲਾ ਹੈ ਜੀ, ਇਹਨੂੰ ਹੁਣ ਆਪਾਂ ਇਦਾਂ ਹੀ ਥੋੜੇ ਦਿਨ ਮਤਲਬ ਤੱਕ ਆਪਾਂ ਹਵਾ ਲਵਾਵਾਂਗੇ, ਠੀਕ ਹੈ ਜੀ। ਹਵਾ ਕਿੱਥੇ ਲਗਾਣੀ ਆ, ਮਤਲਬ ਕਿ ਨਾ ਤਾਂ ਇਹ ਬਾਹਲਾ ਚਾਨਣ ਦੇ ਵਿੱਚ ਰੱਖਣਾ, ਨਾ ਹੀ ਇਹ ਪੱਖੇ ਪੁੱਖੇ ਨੀਚੇ ਰੱਖਣਾ, ਬਸ ਜਿੱਥੇ ਮਾੜਾ ਮੋਟਾ ਮਤਲਬ ਕਿ ਹਵਾ ਆਉਂਦੀ ਜਾਂਦੀ ਰਹੇ, ਖਿੜਕੀਆਂ ਖੁੜਕੀਆਂ ਲਵੇ ਹੋਣ, ਮਤਲਬ ਕਿ ਉਹ ਕਮਰੇ 'ਚ ਰੱਖ ਦਾਂਗੇ, ਠੀਕ ਹੈ ਜੀ। ਤੇ ਇਦਾਂ ਰੱਖ ਕੇ ਫਿਰ ਜਦੋਂ ਆਪਣਾ ਇਹ ਲਸਣ ਸੁੱਕ ਗਿਆ, ਇਹਨੂੰ ਆਪਾਂ ਕੀ ਕਰਨਾ ਹੈ ਜੀ, ਫਿਰ ਇਦਾਂ ਲਿਫਾਫੇ ਦੇ ਵਿੱਚ ਇਹ ਪਾ ਲੈਣਾ, ਠੀਕ ਹੈ ਜੀ। ਇਹ ਲਿਫਾਫੇ ਦੇ ਵਿੱਚ ਪਾ ਕੇ ਤੇ ਇਹਦੇ ਉੱਪਰ ਆਪਾਂ ਗੰਢ ਦੇ ਦੇਵਾਂਗੇ, ਇਦਾਂ ਗੰਢ ਦੇ ਕੇ ਠੀਕ ਹੈ ਜੀ। ਗੰਢ ਦੇ ਕੇ ਫਿਰ ਜਿਹੜਾ ਦੂਜਾ ਲਿਫਾਫਾ ਹੋਊਗਾ ਉਹਦੇ ਵਿੱਚ ਪਾ ਕੇ, ਇੱਦਾਂ ਦੂਜੇ ਲਿਫਾਫੇ 'ਚ ਇੱਦਾਂ ਪਾ ਕੇ ਫਿਰ ਇਹਨੂੰ ਆਪਾਂ ਰੱਖ ਸਕਦੇ ਹਾਂ। ਇਹ ਲਸਣ ਆਪਣਾ ਇੱਕ ਸਾਲ ਤੱਕ ਬਿਲਕੁਲ ਨਾ ਤਾਂ ਖਰਾਬ ਹੋਣਾ ਤੇ ਨਾ ਹੀ ਇਹ ਮਤਲਬ ਕਿ ਇਹਨੂੰ ਉੱਲੀ ਲੱਗਣੀ ਆ। ਸੁੱਕੇ ਹੋਏ ਲਸਣ ਨੂੰ ਰੱਖਣਾ ਇਹ। ਜਿਹੜਾ ਹੁਣ ਇਹ ਮੇਰਾ ਲਸਣ ਹੈ, ਇਹ ਜਾਂ ਮਤਲਬ ਕਿ ਇਹ ਲਸਣ ਹੈ, ਇਹਨੂੰ ਆਪਾਂ ਦੋ ਕੁ ਦਿਨ ਹਲੇ ਮਤਲਬ ਕਿ ਹਵਾ ਲਵਾਵਾਂਗੇ, ਜਦੋਂ ਇਹ ਸੁੱਕ ਗਿਆ ਫਿਰ ਆਪਾਂ ਲਿਫਾਫੇ 'ਚ ਪਾਵਾਂਗੇ, ਠੀਕ ਹੈ ਜੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਲਸਣ ਨੂੰ ਸਟੋਰ ਕਰਨ ਵਾਲੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।